ਤੋਹਿ ਬਣ ਆਵੇ, ਤੇਰੀ ਉਪਮਾ ਤੋਹਿ ਬਣ ਆਵੇ। ਤੇਰੀ ਉਪਮਾ ਤੋਹਿ ਬਣ ਆਵੇ, ਤੇਰੀ ਉਪਮਾ ਤੋਹਿ ਬਣ ਆਵੇ। ਉਹ ਭੱਲੇ ਅਮਰਦਾਸ ਗੁਣ ਤੇਰੇ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ, ਤੇਰੀ ਉਪਮਾ ਤੋਹਿ ਬਣ ਆਵੇ। ਤੇਰੀ ਉਪਮਾ ਤੋਹਿ ਬਣ ਆਵੇ। ਇਹ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਇਤਨੇ ਗੁਣ ਹਨ ਕਿ ਗਿਣੇ ਨਹੀਂ ਜਾ ਸਕਦੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਤੇਰੀ ਉਪਮਾ, ਕੋਈ ਤੇਰੀ ਮਿਸਾਲ ਦੇ ਕੇ ਦਸੀਏ ਫਲਾਣੇ ਵਰਗੀ ਨਹੀਂ, ਤੇਰੀ ਉਪਮਾ ਤੇਰੇ ਵਰਗੀ। ਅੱਜ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਗੁਰਗੱਦੀ ਦਾ ਪਵਿੱਤਰ ਦਿਨ ਹੈ, ਜਿਸ ਦਿਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਨੂੰ ਫਲ ਲੱਗਾ। ਸੇਵਾ ਵੀ ਕਿਤਨੀ ਕੀਤੀ, ਕਿਹੜੀ ਕਠਨ ਘਾਲਣਾ ਘਾਲੀ, ਕੋਈ ਘਾਲ ਸਕਦਾ ਏਡੀ ਉਮਰ ਵਿੱਚ? ਹਰ ਸਾਲ ਤੀਰਥ ਯਾਤਰਾ ਨੂੰ ਜਾਣਾ, ਹਰਿਦੁਆਰ ਜਾ ਕੇ ਗੰਗਾ ਦੇ ਇਸ਼ਨਾਨ ਕਰਨੇ, ਪੈਦਲ ਜਾਣਾ ਨੰਗੀ ਪੈਰੀਂ ਤੇ ਪੈਦਲ ਚੱਲ ਕੇ ਵਾਪਸ ਆਉਣਾ। ਗ੍ਰਸਤੀ ਸਨ, ਇੱਕ ਮਾਮੂਲੀ ਦੁਕਾਨਦਾਰ ਸਨ, ਪਰ ਕਦੇ ਖਿਆਲ ਨਹੀਂ ਆਇਆ ਵੀ ਇਤਨੇ ਮਹੀਨੇ ਮੈਂ ਯਾਤਰਾ ਵਿੱਚ ਗੁਜ਼ਾਰਨਾ ਔਰ ਮੇਰੀ ਹੱਟੀ ਬੰਦ ਰਹਿੰਦੀ ਹੈ। ਕੋਈ ਇੱਕ ਦਿਨ ਹੱਟੀ ਨਹੀਂ ਬੰਦ ਕਰ ਸਕਦਾ। ਧੰਨ ਗੁਰੂ ਅਮਰਦਾਸ ਪਾਤਸ਼ਾਹ, ਤੇਰੀ ਧਾਰਮਿਕ ਕਿਰਿਆ, ਤੇਰੇ ਅੰਦਰ ਧਰਮ ਦਾ ਜਜ਼ਬਾ ਕਿ ਮੈਂ ਤੀਰਥ ਯਾਤਰਾ ਕਰਨੀ ਹੈ, ਮੈਂ ਗੰਗਾ ਦੇ ਇਸ਼ਨਾਨ ਕਰਨੇ ਹਨ। ਹੱਟੀ ਬੰਦ ਹੈ ਤਾਂ ਬੰਦ ਹੀ ਸਹੀ, ਆਖਰ ਇੱਕ ਦਿਨ ਬੰਦ ਕਰਨੀ ਹੈ ਨਾ। ਬਾਬਾ ਜੀ ਆਖਦੇ ਸਨ, ਮੋਇਆਂ ਜਿਤ ਘਰ ਜਾਈਏ ਤਿਤ ਜੀਵੰਦਿਆਂ ਮਨ ਮਾਰ। ਜੇ ਮਰਿਆਂ ਛੱਡ ਕੇ ਜਾਣਾ ਕੰਮਾਂ ਨੂੰ ਤੇ ਛੱਡਣਾ ਪੈ ਜਾਵੇ, ਗੁਰੂ ਨਮਿਤ ਤਾਂ ਖੁਸ਼ੀ ਨਾਲ ਛੱਡ ਦੇ। ਜ਼ਰੂਰੀ ਹੈ ਵੀ ਬੰਦੇ ਕੋਲੋਂ ਮੌਤ ਹੀ ਆਣ ਕੇ ਛੁਡਾਵੇ।
ਮਜਬੂਰੀ ਵਿੱਚ ਛੱਡੇ, ਉਸ ਵੇਲੇ ਛੱਡੇ ਜਿਸ ਵੇਲੇ ਕਰਨ ਜੋਗਾ ਹੀ ਨਾ ਰਹੇ। ਗੁਰੂ ਅਮਰਦਾਸ ਮਹਾਰਾਜ ਹੱਟੀ ਪੱਟੀ ਸਭ ਭੁੱਲ ਜਾਂਦੇ ਸਨ, ਜਦੋਂ ਜਾਣ ਦਾ ਦਿਨ ਆਇਆ ਤੇ ਤੁਰ ਪਏ ਬਸ। ਇਸੇ ਤਰ੍ਹਾਂ ਇੱਕੀ ਵਰੇ ਉਮਰ ਦਾ ਇੱਕ ਹਿੱਸਾ, ਇੱਕੀ ਵਰੇ ਅਮਰਦਾਸ ਜੀ ਨੇ ਗੰਗਾ ਦੇ ਜਾ ਕੇ ਇਸ਼ਨਾਨ ਕੀਤੇ ਤੇ ਬਾਈਵੀਂ ਦਫਾ ਜਿਸ ਵੇਲੇ ਜਾ ਰਹੇ ਸਨ, ਰਸਤੇ ਵਿੱਚ ਮਿਲਿਆ ਬੈਰਾਗੀ। ਉਹਨੇ ਸੋਚਿਆ, ਇਹ ਬਾਬਾ ਕਿੱਡਾ ਭਲਾ ਪੁਰਖ ਹੈ, ਕਿਤਨੀ ਉਮਰ ਸੂ ਤੇ ਫਿਰ ਵੀ ਕਿਤਨਾ ਸਾਹਸ ਹੈ ਇਸ ਵਿੱਚ, ਤੋ ਕਿਤਨਾ ਹੱਠ ਹੈ ਇਸ ਬੁੱਢੇ ਬਾਬੇ ਵਿੱਚ। ਕਿਉਂ ਬਾਬਾ, ਅੱਗੇ ਵੀ ਕਦੇ ਗਏ ਹੈ? ਬੜੀ ਮਿੱਠਤ ਨਾਲ ਆਖਿਆ, ਜੀ ਇੱਕੀ ਵਾਰ, ਇੱਕੀ ਵਾਰ ਗਏ ਗੰਗਾ ਦੇ ਇਸ਼ਨਾਨ ਤੇ ਹੁਣ ਬਾਈਵੀਂ ਵਾਰ ਪਿਆ ਜਾਣਾ, ਤੂੰ ਕਿੱਡਾ ਚੰਗਾ ਹੈ, ਤੂੰ ਕਿਤਨਾ ਭਲਾ ਹੈ, ਸ਼ੁਕਰ ਹੈ ਤੇਰਾ ਸੰਗ ਮਿਲ ਗਿਆ। ਗੁਰਮੁਖਾਂ ਦਾ ਸੰਗ ਇਹ ਤਾਂ ਪਰਮੇਸ਼ਰ ਦੀ ਕਿਰਪਾ ਹੈ। ਸਾਧ ਜਨਾਂ ਕੈ ਸੰਗ ਪਾਈਐ ਵੱਡੇ ਪੁੰਨ। ਕੋਈ ਵੱਡਿਓਂ ਵੱਡੇ ਪੁੰਨ ਹੋਵਣ ਤਾਂ ਸਾਧ ਦਾ ਸੰਗ ਮਿਲੇ। ਤੂੰ ਤਾਂ ਬਾਬਾ ਕੋਈ ਸਾਧ ਪੁਰਸ਼ ਹੈ, ਤੇਰਾ ਸੰਗ ਮਿਲਿਆ ਧਨ ਭਾਗ। ਦੋ ਚਾਰ ਪੜਾਅ ਜਿਸ ਵੇਲੇ ਇਕੱਠਿਆਂ ਤੁਰੇ, ਇੱਕ ਥਾਵੇਂ ਪਹੁੰਚੇ ਤਾਂ ਉਸ ਵੈਰਾਗੀ ਨੇ ਜਿਵੇਂ ਜਿਵੇਂ ਨੇੜੇ ਹੋ ਕੇ ਦੇਖਿਆ, ਅਮਰਦਾਸ ਵਿੱਚ ਗੁਣ ਹੀ ਗੁਣ ਨਜ਼ਰ ਆਏ। ਤਾਂ ਪੁੱਛ ਬੈਠਾ, ਬਾਬਾ ਤੇਰਾ ਗੁਰੂ ਕੌਣ ਹੈ? ਗੁਰੂ ਜਿਸ ਤੋਂ ਤੂੰ ਇਹ ਗੁਣ ਪਾਏ ਹਨ। ਇਹ ਗੁਰੂ ਹੀ ਗੁਣ ਬਖਸ਼ਦਾ ਹੈ ਨਾ, ਆਪੂ ਕਿੱਥੋਂ ਆਵਣ? ਕਿਹੜੇ ਗੁਰੂ ਤੋਂ ਇਹ ਦਾਤ ਪਾਈ ਉਹ ਗੁਣਾਂ ਦੀ ਗੁਥਲੀ, ਜੋ ਜਿਵੇਂ ਜਿਵੇਂ ਤੇਰੇ ਨਾਲ ਤੁਰਿਆ ਹਾਂ ਤੇ ਤੈਨੂੰ ਦੇਖਿਆ, ਬਸ ਤੂੰ ਗੁਣਾਂ ਦਾ ਰੂਪ ਹੀ ਜਾਪਣਾ। ਅਮਰਦਾਸ ਜੀ ਨੇ ਸਹਿਜ ਸੁਭਾਅ ਕਹਿ ਦਿੱਤਾ, ਬੈਰਾਗੀ ਮੇਰਾ ਗੁਰੂ ਕੋਈ ਨਹੀਂ। ਜਿਸ ਵੇਲੇ ਸੁਣਿਆ ਤੇਰਾ ਗੁਰੂ ਕੋਈ ਨਹੀਂ ਤਾਂ ਬੈਰਾਗੀ ਰੋਣ ਲੱਗ ਪਿਆ। ਜੇ ਤੂੰ ਨਿਗੁਰਾ ਹੈ, ਤੇਰਾ ਗੁਰੂ ਕੋਈ ਨਹੀਂ, ਤਾਂ ਮੈਂ ਤੇਰਾ ਸੰਗ ਕਿਉਂ ਕੀਤਾ? ਮੈਂ ਤੇਰੇ ਨਾਲ ਕੁਝ ਕਦਮ ਰਲ ਕੇ ਕਿਉਂ ਚੱਲਿਆ? ਤੂੰ ਆਖਿਆ ਤੂੰ ਨਿਗੁਰਾ ਹੈ, ਮੇਰੀ ਅੱਖ ਤੇ ਪੱਟੀ ਬੱਝ ਗਈ, ਮੈਂ ਅੰਨ੍ਹਾ ਹੋ ਗਿਆ, ਮੈਂ ਤੇਰੇ ਵਿੱਚ ਗੁਣ ਵੇਖਣ ਲੱਗ ਪਿਆ। ਤੇਰਾ ਜੇ ਗੁਰੂ ਕੋਈ ਨਹੀਂ ਤਾਂ ਤੇਰੇ ਵਿੱਚ ਗੁਣ ਵੀ ਕੋਈ ਨਹੀਂ। ਅਮਰਦਾਸ ਨੇ ਆਖਿਆ, ਵੈਰਾਗੀ ਇੰਜ ਨਾ ਕਹੋ, ਮੈਂ ਜਿੱਦਣ ਦੀ ਹੋਸ਼ ਸੰਭਾਲੀ ਹੈ ਮੈਂ ਝੂਠ ਨਹੀਂ ਬੋਲਿਆ, ਮੈਂ ਸਦਾ ਸੱਚ ਬੋਲਿਆ। ਵੈਰਾਗੀ ਨੇ ਆਖਿਆ, ਫੇਰ ਕੀ ਹੋਇਆ? ਜੇ ਸੱਚ ਬੋਲੇ ਤਾਂ ਸੱਚ ਨੂੰ ਫਲ ਕੌਣ ਲਾਏਗਾ? ਉਹ ਤਾਂ ਗੁਰੂ ਨੇ ਲਾਉਣਾ, ਤੇ ਤੇਰਾ ਗੁਰੂ ਕੋਈ ਨਹੀਂ। ਵੈਰਾਗੀ ਮੈਂ ਘੱਟ ਨਹੀਂ ਤੋਲਿਆ। ਉਹਨੇ ਆਖਿਆ, ਫਿਰ ਕੀ, ਤੇਰਾ ਗੁਰੂ ਕੋਈ ਨਹੀਂ, ਤੂੰ ਮੇਰਾ ਵੀ ਜਨਮ ਭ੍ਰਿਸ਼ਟ ਕਰ ਦਿੱਤਾ।
ਨਿਗੁਰੇ ਦਾ ਸੰਗ ਮੈਂ ਕਿਉਂ ਕਰ ਬੈਠਾ, ਖਬਰ ਨਹੀਂ ਇਸ ਦਾ ਮੈਨੂੰ ਹੁਣ ਕੀ ਲੇਖਾ ਦੇਣਾ ਪਵੇਗਾ। ਗੁਰੂ ਅਮਰਦਾਸ ਮਹਾਰਾਜ ਬਾਂਹ ਫੜਦੇ ਰਹਿ ਗਏ ਬੈਰਾਗੀ ਦੀ, ਪਰ ਉਹ ਤਾਂ ਭੱਜ ਗਿਆ ਵੀ ਤੇਰਾ ਤਾਂ ਪਰਛਾਵਾਂ ਪੈਣਾ ਵੀ ਬੁਰਾ ਹੈ।
ਵਾਹਿਗੁਰੂ।
ਤਾਂ ਸੋਚਣ ਲੱਗ ਪਏ, ਮੈਂ ਐਡਾ ਨੀਚ ਹਾਂ, ਮੈਂ ਐਡਾ ਮਾੜਾ ਹਾਂ, ਇੱਕੀ ਵਾਰ ਗੰਗਾ ਦੇ ਇਸ਼ਨਾਨ ਕੀਤੇ, ਅਜੇ ਤੱਕ ਮੈਂ ਨਿਰਮਲ ਨਹੀਂ ਹੋਇਆ ਕਿਉਂਕਿ ਮੇਰਾ ਗੁਰੂ ਕੋਈ ਨਹੀਂ। ਉਹ ਇੱਛਾ ਸੁਆਹ ਹੋ ਗਈ। ਪਿਛਾਂ ਜਾਣ ਤੋਂ ਵੀ ਡਰਦੇ ਹਨ ਵੀ ਆਇਆ ਹੋਇਆ ਇਤਨੀ ਦੂਰ, ਪਰ ਹੁਣ ਅਗਾਂਹ ਕਿਵੇਂ ਜਾਵਾਂ, ਗੁਰੂ ਕੋਈ ਨਹੀਂ। ਜੇ ਕਿਸੇ ਨੇ ਫਲ ਲਾਉਣਾ ਹੈ ਇਸ ਕਮਾਈ ਨੂੰ ਤੇ ਉਹ ਫਲ ਕੌਣ ਲਾਏਗਾ ਗੁਰੂ ਬਿਨਾਂ। ਬੈਰਾਗੀ ਝੂਠ ਨਹੀਂ ਬੋਲ ਗਿਆ, ਕਿਉਂਕਿ ਬੈਰਾਗੀ ਦੇ ਜਜ਼ਬੇ, ਬੈਰਾਗੀ ਦੀ ਗੱਲਬਾਤ, ਬੈਰਾਗੀ ਦਾ ਰੋਣਾ ਜਾਪਦਾ ਸੀ ਜਿਵੇਂ ਅੱਖਰ ਅੱਖਰ ਉਸਦੇ ਮਨ ਦੇ ਅੰਦਰੋਂ ਪਿਆ ਨਿਕਲਦਾ।
ਵਾਹਿਗੁਰੂ।
ਤੋ ਸੱਦਿਆ ਸਰਾਂ ਵਾਲੇ ਪੰਡਤ ਨੂੰ, ਆਓ ਪੰਡਤ ਜੀ, ਆ ਲੈ ਲਓ ਆਪਣੇ ਦੋ ਚਾਰ ਦਿਨਾਂ ਦੇ ਪੈਸੇ, ਅਸੀਂ ਹੁਣ ਪਰਤ ਕੇ ਪਿਛਾਂ ਹੀ ਜਾਵਾਂਗੇ। ਜਿਸ ਵੇਲੇ ਉਹ ਪੰਡਤ ਆਇਆ ਤੇ ਗੁਰੂ ਅਮਰਦਾਸ ਬੈਠੇ ਸਨ, ਪਦਮ ਆਸਣ, ਖੱਬੇ ਗੋਡੇ ਦੇ ਉੱਤੇ ਸੱਜਾ ਚਰਨ, ਤੇ ਉਸ ਦੀ ਨਿਗਾਹ ਪੈ ਗਈ ਤੇ ਸੋਚਣ ਲੱਗਾ, ਆਹ ਜਿਹੜਾ ਪਦਮ ਹੈ, ਆਹ ਪੈਰ ਦੀ ਜਿਹੜੀ ਰੇਖਾ ਹੈ, ਇਹ ਤਾਂ ਕਿਸੇ ਚੱਕਰਵਰਤੀ ਪਾਤਸ਼ਾਹ ਦੇ ਪੈਰ ਵਿੱਚ ਹੁੰਦੀ ਹੈ ਜਾਂ ਕਿਸੇ ਧੁਰੋਂ ਆਏ ਮਹਾਂਪੁਰਖ ਦੇ ਪੈਰ ਵਿੱਚ ਇਹ ਰੇਖਾ ਹੁੰਦੀ ਹੈ। ਇਹ ਤਾਂ ਉਹੀ ਰੇਖਾ ਜਿਹੜੀ ਭਗਵਾਨ ਕ੍ਰਿਸ਼ਨ ਦੇ ਪੈਰ ਵਿੱਚ ਸੀ।
ਸ੍ਰੀ ਵਾਹਿਗੁਰੂ।
ਨਮਸਕਾਰ ਕਰਕੇ ਜਿਸ ਵੇਲੇ ਬੈਠਾ, ਕੁਝ ਪੈਸੇ ਦੇਣ ਲੱਗੇ ਤਾਂ ਉਹਨੇ ਹੱਥ ਚਾ ਜੋੜੇ, ਆਖਿਆ ਐਡੇ ਵੱਡੇ ਹੋ ਕੇ ਆ ਥੋੜੇ ਜਿਹੇ ਪੈਸੇ ਬਖਸ਼ੀਸ਼, ਜੇ ਵੱਡ ਆਪ ਤੇ ਵੱਡ ਤੇਰੀ ਦਾਤ। ਜਿੱਡੇ ਵੱਡੇ ਹੋ ਜੇ ਦੇਣੀ ਹੈ ਤਾਂ ਦਾਤ ਓਡੀ ਵੱਡੀ ਦਿਓ, ਨਹੀਂ ਤਾਂ ਦੋ ਚਾਰ ਪੈਸੇ ਇਹ ਵੀ ਆਪਣੇ ਕੋਲ ਰੱਖੋ। ਕਹਿਣ ਲੱਗੇ, ਨਹੀਂ ਪੰਡਤਾ, ਤੈਨੂੰ ਭੁਲੇਖਾ ਹੈ, ਮੈਂ ਕੋਈ ਵੱਡਾ ਆਦਮੀ ਨਹੀਂ, ਇੱਕ ਮਾਮੂਲੀ ਦੁਕਾਨਦਾਰ, ਮਾਮੂਲੀ ਦੁਕਾਨ ਕਰਦਾ ਹਾਂ ਬਾਸਰ ਕੇ ਪਿੰਡ, ਨਿੱਕੇ ਜਿਹੇ ਪਿੰਡ ਵਿੱਚ ਮਾਮੂਲੀ ਲੂਣ ਤੇਲ ਦੀ ਹੱਟੀ ਹੈ, ਜਿਸ ਵਿੱਚ ਕੋਈ ਬਹੁਤੀ ਖੱਟੀ ਨਹੀਂ, ਮਸਾਂ ਰੋਟੀ ਦਾ ਗੁਜ਼ਾਰਾ, ਤੇ ਤੂੰ ਇਹ ਲੈ ਲੈ। ਉਹਨੇ ਆਖਿਆ ਨਹੀਂ, ਜੇ ਮੇਰੀ ਵਿਦਿਆ ਸੱਚੀ ਹੈ, ਜੇ ਮੇਰਾ ਸ਼ਾਸਤਰ ਸੱਚ ਕਹਿ ਰਿਹਾ ਹੈ, ਤਾਂ ਤੁਸੀਂ ਚੱਕਰਵਰਤੀ ਪਾਤਸ਼ਾਹ ਹੋ,
ਸ੍ਰੀ ਵਾਹਿਗੁਰੂ।
ਕੋਈ ਵੇਸ ਵਟਾ ਕੇ ਗੁਪਤ ਰੂਪ ਵਿੱਚ ਵਰਤ ਰਹੇ ਹੋ।
ਆਖਣ ਲੱਗੇ, ਨਹੀਂ ਪੰਡਤਾ, ਤੈਨੂੰ ਭੁਲੇਖਾ ਪੈ ਗਿਆ, ਤੈਨੂੰ ਬਈ ਭੁਲੇਖਾ ਲੱਗ ਗਿਆ, ਜੋ ਕੁਝ ਤੂੰ ਪਿਆ ਸੋਚਣਾ ਉਹ ਗੱਲ ਨਹੀਂ, ਮੈਂ ਕੋਈ ਵੱਡਾ ਆਦਮੀ ਨਹੀਂ। ਤਾਂ ਉਹਨੇ ਆਖਿਆ, ਫਿਰ ਜੇ ਨਹੀਂ ਤਾਂ ਫਿਰ ਬਣੋਗੇ, ਫਿਰ ਬਣੋਗੇ, ਕਿਉਂਕਿ ਇਹ ਰੇਖਾ ਉਹੀ ਹੈ ਜੋ ਭਗਵਾਨ ਕ੍ਰਿਸ਼ਨ ਦੇ ਪੈਰ ਵਿੱਚ ਸੀ।
ਵਾਹਿਗੁਰੂ।
ਬਿਰਲੇ ਨੇ ਬਾਬਾ ਜੀ ਦਾ ਚਰਨ ਵੇਖਿਆ ਤੇ ਝੱਟ ਚੁੰਮ ਲਿਆ, ਆਖਿਆ ਤਾਂ ਉਹੀ ਰੇਖਾ ਜਿਹੜੀ ਭਗਵਾਨ ਕ੍ਰਿਸ਼ਨ ਦੇ ਪੈਰ ਵਿੱਚ ਸੀ, ਆਹ ਤਾਂ ਉਹੀ ਪਦਮ ਹੈ। ਤੋ ਬਾਬਾ ਜੀ ਨੇ ਫਿਰ ਝੱਟ ਕਪੜਾ ਆਪਣੇ ਪੈਰ ਤੇ ਰੱਖ ਲਿਆ। ਬਾਬਾ ਜੀ ਫਿਰ ਆਪਣਾ ਚਰਨ ਨੰਗਾ ਨਹੀਂ ਸਨ ਰੱਖਦੇ। ਤੋ ਆਖਿਆ, ਰੇਖਾ ਸੱਚੀ ਹੈ, ਜੇ ਤੁਸੀਂ ਹੁਣ ਤੱਕ ਇਹ ਵਡਿਆਈ ਨਹੀਂ ਪਾਈ ਤਾਂ ਪਾਓਗੇ, ਔਰ ਇਹ ਮੇਰੇ ਪੈਸੇ ਉਧਾਰ ਰਹਿਣ ਦਿਓ। ਜੇ ਤੁਸੀਂ ਕਿਸੇ ਵੱਡੀ ਗੱਦੀ ਦੇ ਮਾਲਕ ਬਣੇ, ਕੋਈ ਵੱਡੇ ਪੁਰਖ ਹੋ ਕੇ ਪ੍ਰਗਟੇ, ਤਾਂ ਮੈਨੂੰ ਯਾਦ ਕਰ ਲੈਣਾ, ਮੈਂ ਮੰਗ ਲਾਂਗਾ। ਤੇ ਜੇ ਨਾ ਬਣੇ ਤੇ ਮੇਰੀ ਵਿਦਿਆ ਪਈ ਝੂਠੀ, ਤਾਂ ਫਿਰ ਮੈਂ ਚੰਦ ਟਕੇ ਲੈ ਕੇ ਵੀ ਕਿਆ ਕਰਨੇ ਹਨ। ਅਮਰਦਾਸ ਸੋਚੀ ਪੈ ਗਏ, ਇੱਕ ਨਿਗੁਰਾ ਕਹਿ ਕੇ ਬਚ ਗਿਆ, ਮੇਰੇ ਪਰਛਾਵੇਂ ਤੋਂ ਵੀ ਡਰਦਾ ਮਾਰਿਆ,
ਵਾਹਿਗੁਰੂ।
ਤੇ ਇੱਕ ਆਖਦਾ ਤੂੰ ਵੱਡਾ ਪੁਰਖ ਹੈ, ਤੇਰੇ ਪੈਰ ਵਿੱਚ ਰੇਖਾ ਉਹ ਵੱਡਿਆਂ ਪੁਰਖਾਂ ਦੀ ਹੈ, ਤੂੰ ਜ਼ਰੂਰ ਪ੍ਰਗਟ ਹੋਵੇਂਗਾ। ਔਰ ਉਸਨੇ ਪੈਸੇ ਨਹੀਂ ਲਏ, ਉਧਾਰ ਛੱਡ ਕੇ ਚਲਾ ਗਿਆ। ਇਹ ਕਿਆ ਕੌਤਕ ਹੈ। ਜਾਂ ਪਰਤ ਕੇ ਆਏ ਭਾਲ ਕੀਤੀ ਬਈ ਹੁਣ ਗੁਰੂ ਕਿਸ ਨੂੰ ਧਾਰੀ। ਗੁਰੂ ਧਾਰਨਾ ਜੇ ਜ਼ਰੂਰੀ ਹੈ ਤਾਂ ਫਿਰ ਗੁਰੂ ਐਵੇਂ ਕੋਈ ਮਰਿਆਦਾ ਤਾਂ ਨਹੀਂ ਨਾ ਪੂਰੀ ਕਰਨੀ, ਪਹਿਲਾਂ ਚੰਗੀ ਤਰ੍ਹਾਂ ਵੇਖ ਕੇ, ਕਿਉਂਕਿ ਜਿਹਨੂੰ ਸਿਰ ਵੇਚਣਾ ਹੈ, ਜਿਸ ਅੱਗੇ ਸਿਰ ਧਰਨਾ ਹੈ, ਜਿਸ ਦੀ ਆਗਿਆ ਵਿੱਚ ਚੱਲਣਾ ਹੈ, ਜਿਸ ਅੱਗੇ ਟਹਿਲ ਕਮਾਣੀ ਹੈ, ਪਹਿਲਾਂ ਦੇਖ ਤਾਂ ਲਵਾਂ।
ਸ੍ਰੀ ਵਾਹਿਗੁਰੂ।
ਤੋ ਜਿੱਥੇ ਜਿੱਥੇ ਕੋਈ ਮਹਾਤਮਾ ਮਹਾਂਪੁਰਖ ਸੁਣਿਆ, ਆਪ ਉੱਥੇ ਗਏ। ਤੇ ਬਾਬਾ ਜੀ ਆਖਦੇ ਸਨ, ਆਪ ਦੇ ਪੁੰਨ ਸਨ ਪ੍ਰਬਲ ਤੇ ਅੱਗੋਂ ਪੁੰਨ ਸਨ ਥੋੜੇ, ਇਸ ਵਾਸਤੇ ਕਿਤੇ ਮਨ ਨਾ ਖੜੋਤਾ, ਕਿਤੇ ਮਨ ਨਾ ਮੰਨਿਆ। ਤੋ ਪਰਤ ਕੇ ਘਰ ਆ ਗਏ, ਇਹ ਸੋਚ ਕੇ ਵੀ ਅੱਛਾ ਹੋਏਗਾ ਦਿਆਲ ਤਬ ਦੇਗਾ ਬੁਲਾਏ। ਇਸ ਆਸ ਵਿੱਚ ਘਰ ਆ ਗਏ, ਪਰ ਹੁਣ ਖਾਣਾ ਪੀਣਾ ਹੁਣ ਭੁੱਲ ਗਿਆ। ਹਰ ਵੇਲੇ ਵੈਰਾਗ ਵਿੱਚ ਅੱਖਾਂ ਭਰੀਆਂ ਹਨ। ਬੁੱਢੜਾ ਹਾਂ, ਕੱਦੀ ਦਾ ਬਰੂਟਾ, ਪਤਾ ਨਹੀਂ ਮੌਤ ਦੀ ਛੱਲ ਕਿਸ ਵੇਲੇ ਢਾਹ ਕੇ ਲੈ ਜਾਏ। ਤੇ ਹੁਣ ਕਿੱਥੋਂ ਲੱਭਾਂ ਐਸੇ ਗੁਰੂ ਨੂੰ? ਐਸੇ ਗੁਰੂ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ।
ਜੋ ਆਪ ਮੁਕਤ ਹੋਵੇ ਔਰ ਮੈਨੂੰ ਤਾਰਨ ਦੀ ਸਮਰੱਥਾ ਰੱਖੇ। ਬਲਿਹਾਰ ਉਸ ਗੁਰੂ ਤੋਂ ਜਾਵਾਂ, ਪਰ ਲੱਭਾਂ ਕਿੱਥੋਂ? ਤੇ ਸਾਧ ਸੰਗਤ ਘਰ ਵਿੱਚ ਪਈ ਗੰਗਾ ਵਗਦੀ ਸੀ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਭਤੀਜੇ ਨਾਲ ਗੁਰੂ ਅੰਗਦ ਸਾਹਿਬ ਦੀ ਸਪੁੱਤਰੀ ਵਿਆਹੀ ਸੀ।
ਸ੍ਰੀ ਵਾਹਿਗੁਰੂ।
ਤੇ ਉਸ ਦਾ ਸੀ ਨਿਤਨੇਮ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਾਲੇ ਬਾਣੀ ਪੜ੍ਹਨੀ, ਨਾਲੇ ਦੇਹੀ ਰਿੜਕਣੀ। ਹੁਣ ਜੋ ਪਰਤ ਕੇ ਆਏ ਤਾਂ ਸਾਰੀ ਸਾਰੀ ਰਾਤ ਨੀਂਦਰ ਨਾ ਪਈ ਪਵੇ। ਇੱਕ ਦਿਨ ਉਹ ਬੀਬੀ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੀ ਸਪੁੱਤਰੀ ਜਿਹਦਾ ਵਿਆਹ ਕੀਤਾ ਤੇ ਡੋਲੀ ਤੋਰਨ ਵੇਲੇ ਆਖਿਆ, ਬੇਟੀ ਬਿਨ ਬੁਲਾਏ ਪੇਕੇ ਨਾ ਆਈ। ਇਹ ਨਹੀਂ ਕਿ ਬੱਚੀ ਨਾਲ ਮੋਹ ਨਹੀਂ ਸੀ, ਬੱਚੀ ਦਾ ਅੰਦਰ ਪਿਆਰ ਨਹੀਂ ਸੀ, ਪਿਆਰ ਸੀ, ਮੋਹ ਵੀ ਸੀ, ਕਿਉਂਕਿ ਗ੍ਰਸਤੀ ਸਨ, ਗ੍ਰਸਤ ਧਰਮ ਨਿਭਾਉਣਾ ਸੀ। ਫਿਰ ਇਤਨੇ ਕਰੜੇ ਅੱਖਰ ਕਿਉਂ ਆਖੇ? ਆਪਣਾ ਬੂਹਾ ਆਪਣੀ ਬੇਟੀ ਵਾਸਤੇ ਕਿਉਂ ਬੰਦ ਕੀਤਾ? ਇਸ ਵਾਸਤੇ ਕਿ ਇਹ ਘਰ ਹੈ ਗੁਰੂ ਨਾਨਕ ਦਾ ਔਰ ਵੱਡਾ ਘਰ ਹੈ। ਬਾਕੀ ਦੁਨੀਆ ਦੇ ਸਾਰੇ ਘਰ ਇਸ ਘਰ ਨਾਲੋਂ ਬਹੁਤ ਛੋਟੇ ਹਨ।
ਵਾਹਿਗੁਰੂ।
ਕਿਤੇ ਐਸਾ ਨਾ ਹੋਵੇ ਬੱਚੀ ਆਪਣੇ ਪੇਕੇ ਘਰ ਦਾ ਮਾਣ ਨਾਲ ਲੈ ਜਾਵੇ ਔਰ ਸਹੁਰੇ ਜਾ ਕੇ ਸੁੱਖ ਨਾ ਪਾਏ। ਜਿਹੜੇ ਮਾਪਿਓ ਧੀਆਂ ਦੀਆਂ ਹਰ ਵੇਲੇ ਗੱਲਾਂ ਸੁਣਦੇ ਰਹਿੰਦੇ ਹਨ, ਉਹ ਧੀਆਂ ਨੂੰ ਸੁਖੀ ਨਹੀਂ ਵਸਣ ਦਿੰਦੇ।
ਵਾਹਿਗੁਰੂ।
ਧੀ ਦਿੱਤੀ ਮੱਥਾ ਟੇਕਿਆ, ਹੁਣ ਮਰੇ ਜੀਵੇ ਆਪਣੇ ਘਰ। ਇਹ ਮਾਨ ਤੋੜਨ ਵਾਸਤੇ ਕਹਿ ਦਿੱਤਾ, ਬੱਚੀ ਬਿਨ ਬੁਲਾਏ ਨਾ ਆਈ। ਸਤ ਵਚਨ ਗੁਰੂ ਪਿਤਾ। ਤੋ ਬਾਣੀ ਪੜ੍ਹਦੀ ਹੈ, ਨਾਮ ਜਪਦੀ ਹੈ, ਅੰਮ੍ਰਿਤ ਵੇਲੇ ਉੱਠ ਕੇ ਘਰ ਦਾ ਕੰਮ ਧੰਦਾ ਵੀ ਕਰਦੀ ਹੈ। ਅੱਜ ਉੱਚੀ ਬਾਣੀ ਪੜ੍ਹ ਰਹੀ ਹੈ, ਗੁਰੂ ਅਮਰਦਾਸ ਪਾਤਸ਼ਾਹ ਦੇ ਕੰਨੀ ਪਈ। ਆ ਸੋਹਣੀ ਤੁਕ ਜਿਸ ਵੇਲੇ ਕੰਨਾਂ ਵਿੱਚ ਪਈ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸੱਚ ਆਖਿਆ ਸੂ, ਇਹ ਤਾਂ ਕੋਈ ਮੇਰੀ ਤਸਵੀਰ ਖਿੱਚ ਕੇ ਮੇਰੇ ਸਾਹਮਣੇ ਰੱਖੀ ਸੂ। ਆਖਿਆ ਬੇਟੀ ਫਿਰ ਪੜ੍ਹ। ਉਹਨੇ ਫੇਰ ਮੁੱਢੋਂ ਪੜ੍ਹਿਆ, ਬਲਿਹਾਰੀ ਗੁਰ ਆਪਣੇ ਦੇਵਹਾਰੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਰੋਣ ਨਿਕਲ ਗਿਆ। ਆਖਿਆ ਆ ਗੁਰੂ ਹੁਣ ਕਿੱਥੋਂ ਲੱਭਾਂ ਜੋ ਮਨੁੱਖਾਂ ਤੋਂ ਦੇਵਤੇ ਬਣਾਉਂਦਾ, ਪਸ਼ੂਆਂ ਪ੍ਰੇਤਾਂ ਮੁਗਦਾਂ ਨੂੰ ਤਾਰਦਾ।
ਨਾਲ ਹੀ ਖਿਆਲ ਆਇਆ, ਬਾਣੀ ਕਿਸ ਦੀ ਹੈ? ਜਿਹਦੀ ਬਾਣੀ ਹੈ ਉਹਨੂੰ ਤਾਂ ਪਤਾ ਹੋਵੇਗਾ ਵੀ ਉਹ ਗੁਰੂ ਕੌਣ ਹੈ, ਕਿੱਥੇ ਹੈ। ਤਾਂ ਪੁੱਛਿਆ, ਬੇਟੀ ਇਹ ਕਿਸ ਦੀ ਬਾਣੀ ਹੈ? ਉਹਨੇ ਆਖਿਆ, ਜੀ ਇਹ ਬਾਣੀ ਮੇਰੇ ਗੁਰੂ ਪਿਤਾ ਦੀ, ਇਹ ਸ਼ਲੋਕ ਮੇਰੇ ਪਿਤਾ ਦਾ ਉਚਾਰਨ ਕੀਤਾ ਹੋਇਆ।
ਵਾਹਿਗੁਰੂ।
ਆਖਿਆ, ਚੱਲ ਮੈਨੂੰ ਲੈ ਚੱਲ, ਮੈਂ ਇਸ ਦਾ ਕੋਈ ਜਾ ਕੇ ਮਤਲਬ ਪੁੱਛਾਂ, ਕੋਈ ਮਨ ਦੀ ਅਵਸਥਾ ਦਾ ਹੱਲ ਢੂੰਡਾਂ। ਚੱਲ ਬੇਟੀ ਮੈਨੂੰ ਲੈ ਚੱਲ ਆਪਣੇ ਪਿਤਾ ਦੇ ਪਾਸ। ਉਹਨੇ ਆਖਿਆ, ਮੈਨੂੰ ਆਗਿਆ ਨਹੀਂ ਜਾਣ ਦੀ। ਤੁਰਨ ਵੇਲੇ ਉਹਨਾਂ ਆਖਿਆ ਸੀ, ਬੇਟੀ ਬਿਨ ਬੁਲਾਏ ਪੇਕੇ ਘਰ ਨਾ ਆਵੀਂ ਤਾਂ ਮੈਂ ਕਿਵੇਂ ਜਾਵਾਂ ਆਗਿਆ ਬਿਨਾਂ।
ਸ੍ਰੀ ਵਾਹਿਗੁਰੂ।
ਗੁਰੂ ਅਮਰਦਾਸ ਪਾਤਸ਼ਾਹ ਨੇ ਹੱਥ ਚਾ ਜੋੜੇ, ਆਖਿਆ, ਦੇਖ ਬਚੜੀ, ਮੈਂ ਵੀ ਤੇਰਾ ਪਿਤਾ ਹਾਂ, ਤੇਰਾ ਪਿਤਰੌਰਾ ਹਾਂ, ਤੇਰੇ ਪਿਤਾ ਸਮਾਨ ਹਾਂ, ਤੂੰ ਮੇਰੀ ਆਗਿਆ ਦਾ ਪਾਲਨ ਕਰ, ਜੇ ਕੁਝ ਕਹਿਣਗੇ ਤਾਂ ਮੈਂ ਚਰਨ ਫੜ ਲਾਂਗਾ। ਦੇਖਿਆ ਇੱਕ ਤਾਂ ਬਜ਼ੁਰਗ ਹਨ, ਫਿਰ ਏਡੇ ਨਿਮਾਣੇ ਮਨ ਨਾਲ ਪਏ ਆਖਦੇ ਹਨ, ਫਿਰ ਖਬਰੇ ਇਹਨਾਂ ਦੇ ਅੰਦਰ ਕਿਹੜੀ ਲਗਨ ਹੈ। ਆਖਿਆ, ਚਲੋ ਪਿਤਾ ਜੀ। ਨਾਲ ਜਿਸ ਵੇਲੇ ਆਈ ਬਾਹਰ ਬਿਠਾਇਆ ਤੇ ਆਖਿਆ, ਮੈਂ ਪੁੱਛਿਆ ਵਾਂ, ਆਗਿਆ ਲਿਆਵਾਂ ਅੰਦਰੋਂ। ਜਿਸ ਵੇਲੇ ਅੰਦਰ ਆਈ ਤੇ ਸਾਹਿਬ ਨੇ ਤੱਕਿਆ ਬਚੜੀ ਨੂੰ, ਉੱਠ ਕੇ ਸਿਰ ਹੱਥ ਨਹੀਂ ਰੱਖਿਆ, ਪਿਆਰ ਨਹੀਂ ਦਿੱਤਾ। ਸਭ ਤੋਂ ਪਹਿਲਾ ਬਚਨ ਕੀਤਾ, ਬੇਟੀ ਬਿਨ ਬੁਲਾਏ,
ਵਾਹਿਗੁਰੂ।
ਬੁਲਾਇਆ ਨਹੀਂ ਸੀ, ਰੌਣ ਨਿਕਲ ਗਿਆ। ਹਰ ਅੰਤਰ ਜਾਮੀ ਸਭ ਵਿਦ ਜਾਣੇ, ਤਾਂ ਕਿਸ ਪੈ ਆਖ ਸੁਣਾਈਐ, ਆਖਣ ਤਾਂ ਕੋ ਜਾਈਐ ਜੇ ਬੂਲੜਾ ਹੋਈ। ਕਸੂਰਵਾਰ ਭੁੱਲ ਕਰ ਬੈਠੀਆਂ, ਪਰ ਤੂੰ ਅੰਤਰ ਜਾਮੀ ਹੈ, ਦਿਲਾਂ ਦੀਆਂ ਪੜਦਾ ਹੈ। ਗੁਰੂ ਪਿਤਾ ਮੇਰਾ ਹਿਰਦਾ ਪੜੋ, ਮੈਂ ਬਚਨ ਉਲੰਘ ਕੇ ਕਿਵੇਂ ਆਈ ਹਾਂ, ਕਿਵੇਂ ਮੇਰੀ ਜੁਰਤ ਪਈ, ਇਹ ਜੁਰਤ ਮੇਰੀ ਨਹੀਂ। ਅੱਗੋਂ ਕੁਛ ਕਹਿਣ ਹੀ ਲੱਗੀ ਸੀ ਕਿ ਸਾਹਿਬ ਨੇ ਆਖਿਆ, ਠਹਿਰ, ਚੁੱਪ ਕਰ ਬੇਟੀ, ਸਾਨੂੰ ਦੇਖ ਲੈਣ ਦੇ ਇਹ ਕੀ ਕੌਤਕ ਹੋਇਆ। ਤੋ ਹਜ਼ੂਰ ਜਾਣੀ ਜਾਣ ਜਾਣ ਗਏ ਸਭ ਕੁਝ। ਕਹਿਣ ਲੱਗੇ, ਫਿਰ ਬਾਹਰ ਕਿਉਂ ਬਿਠਾਏ, ਅੰਦਰ ਲੈ ਗਈ ਤੇ ਸੱਦ ਲਿਆਈ। ਆਓ ਜੀ, ਦਰਗਾਹ ਦੇ ਬੂਹੇ ਖੁੱਲ ਗਏ ਜੀ, ਦਰਗਾਹ ਦੇ ਦਰਵਾਜ਼ੇ ਖੁੱਲ ਗਏ ਜੀ, ਆ ਜਾਓ ਅੰਦਰ, ਭਰ ਲਓ ਝੋਲੀਆਂ।
ਵਾਹਿਗੁਰੂ।
ਜਿਸ ਵੇਲੇ ਆਏ ਤੇ ਆਣ ਕੇ ਨਮਸਕਾਰ ਕਰਨ ਲੱਗੇ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਉੱਠ ਕੇ ਜੱਫੀ ਵਿੱਚ ਲੈ ਲਿਆ।
ਸ੍ਰੀ ਵਾਹਿਗੁਰੂ।
ਆਖਿਆ, ਕੁੜਮ ਕੁੜਮ ਨੂੰ ਮੱਥਾ ਨਹੀਂ ਟੇਕਦਾ, ਪਿਆਰ ਗਲਵਕੜੀ ਪਾਉਂਦੇ ਹਨ, ਆਓ ਬੈਠੋ ਜੀ ਆਇਆਂ ਨੂੰ। ਜਿਵੇਂ ਜਿਵੇਂ ਵੇਖਦਾ ਤਿਵੇਂ ਤਿਵੇਂ ਭਾਵਨਾ ਜਾਗਦੀ ਹੈ, ਪਿਆਰ ਉਮੜਦਾ। ਦੋ ਚਾਰ ਦਿਨ ਬੀਤੇ ਤਾਂ ਇੱਕ ਦਿਨ ਗੁਰੂ ਅੰਗਦ ਸਾਹਿਬ ਨੇ ਆਖਿਆ, ਅੱਛਾ ਜੀ ਹੁਣ ਤੁਸੀਂ ਕਿਸੇ ਕੰਮ ਆਏ ਹੋ ਤਾਂ ਹੁਕਮ ਕਰੋ, ਤੇ ਜੇ ਦਰਸ਼ਨ ਮੇਲਾ ਸੀ ਤਾਂ ਹੋ ਗਿਆ, ਹੁਣ ਆਪਦੇ ਘਰੀ ਸੁਖੀ ਵਸੋ।
ਰੋਣ ਨਿਕਲ ਗਿਆ, ਮੈਂ ਜਾਣ ਵਾਸਤੇ ਨਹੀਂ ਆਇਆ। ਜਗਿਆਸੂ ਹੋਵੇ ਤਾਂ ਐਸਾ ਹੋਵੇ, ਮੈਂ ਜਾਣ ਵਾਸਤੇ ਨਹੀਂ ਆਇਆ, ਮੈਂ ਸੌਦੇਬਾਜ਼ ਨਹੀਂ, ਮੈਂ ਤਾਂ ਵਿਕਣ ਵਾਸਤੇ ਆਇਆ।
ਵਾਹਿਗੁਰੂ।
ਮੈਂ ਜਾਣ ਵਾਸਤੇ ਨਹੀਂ ਆਇਆ, ਸਾਹਿਬ ਜਾਣ ਗਏ, ਜਾਣ ਵਾਸਤੇ ਨਹੀਂ ਆਇਆ, ਝੋਲੀਆਂ ਭਰਨ ਆਇਆ। ਕਿਉਂਕਿ ਏਡੀ ਲਗਨ ਵਾਲਾ ਹੀ ਝੋਲੀਆਂ ਭਰ ਸਕਦਾ ਹੈ। ਤਾਂ ਕਹਿਣ ਲੱਗੇ ਫਿਰ ਇਸ ਘਰ ਵਿੱਚ ਤਾਂ ਟਹਿਲੋਂ ਮਹਿਲ ਹੈ, ਲਿਆਜ ਦਾ ਸੌਦਾ ਨਹੀਂ ਜੋ ਹੁਣੇ ਤੁਹਾਡੀ ਝੋਲੀ ਭਰ ਦਈਏ। ਇਸ ਵਾਸਤੇ ਦੇ ਦਈਏ ਕਿ ਤੁਸੀਂ ਸਾਡੇ ਕੁੜਮ ਹੋ। ਨਹੀਂ, ਜੇ ਲਿਆਜ ਹੁੰਦਾ ਤਾਂ ਗੁਰੂ ਨਾਨਕ ਸੱਚਾ ਪਾਤਸ਼ਾਹ ਮੇਰੇ ਤੇ ਕਿਰਪਾ ਨਾ ਕਰਦਾ, ਪੁੱਤਰਾਂ ਨੂੰ ਦਿੰਦਾ।
ਵਾਹਿਗੁਰੂ।
ਧਨ ਦਾ ਟੋਟਾ ਪੁੱਤਰਾਂ ਤੋਂ ਨਹੀਂ ਲਿਖ ਰੱਖਿਆ, ਝੋਲੀਆਂ ਭਰ ਦਿੱਤੀਆਂ। ਆਖਿਆ ਸੁਲੱਖਣੀ ਤੇਰੇ ਪੁੱਤਰਾਂ ਦੇ ਬੂਹੇ ਤੇ ਹਾਥੀ ਝੂਲਣਗੇ,
ਵਾਹਿਗੁਰੂ।
ਧਨ ਦੇ ਢੇਰ ਲੱਗੇ ਰਹਿਣਗੇ, ਪਰ ਸੁਲੱਖਣੀਏ ਉਹ ਜਿਹੜੀ ਦਾਤ ਹੈ ਨਾ, ਵੱਡੀ ਦਾਤ, ਦਰਗਾਹੀ ਦਾਤ, ਉਸ ਦਾਤ ਦੇ ਲਾਇਕ ਤੇਰੇ ਪੁੱਤਰ ਨਹੀਂ। ਤੇ ਉਹ ਦਾਤ ਲਿਆਜ ਦੀ ਨਹੀਂ, ਉਹ ਤਾਂ ਉਸੇ ਨੂੰ ਮਿਲੇਗੀ। ਇਹ ਗੁਰਿਆਈ ਕਰਤਾਰ ਦੀ ਦਾਤ ਰੱਬੀ, ਜਿਹਨੂੰ ਚਾਹੇਗਾ ਉਹਨੂੰ ਦਿਵਾਏਗਾ ਜੀ। ਤੋ ਲਿਆਜ ਕਰਕੇ ਨਹੀਂ ਦਿੱਤੀ, ਸੇਵਾ ਦੇ ਸਦਕੇ। ਤੋ ਟਹਿਲੋਂ ਮਹਿਲ ਸਤ ਵਚਨ। ਤੋ ਫਿਰ ਲੱਗ ਗਏ ਸੇਵਾ ਵਿੱਚ, ਐਸੀ ਸੇਵਾ ਕੀਤੀ, ਏਡੀ ਘਾਲ ਨਾ ਘਾਲੀ, ਬਾਰਾਂ ਸਾਲ ਸਿਰ ਤੇ ਗਾਗਰ ਚੁੱਕੀ ਤੇ ਫਿਰ ਉਤਾਰੀ ਨਾ,
ਵਾਹਿਗੁਰੂ।
ਤੇ ਫਿਰ ਕਦੇ ਕੋਈ ਸਵਾਲ ਵੀ ਨਾ ਪਾਇਆ ਬਾਰਾਂ ਸਾਲਾਂ ਵਿੱਚ। ਕਦੇ ਇਹ ਵੀ ਨਾ ਮਨ ਵਿੱਚ ਆਈ ਬਈ ਕੋਲ ਜਾ ਖੜੋਵਾਂ, ਖਬਰੇ ਆਪੇ ਹੀ ਪੁੱਛ ਲੈਣ ਬਈ ਮੰਗ ਕੀ ਮੰਗਣਾ। ਨਹੀਂ, ਸੇਵਾ ਨੂੰ ਹੀ ਮੁੱਖ ਰੱਖ ਲਿਆ, ਸੇਵਾ ਨੂੰ ਹੀ ਆਪਣਾ ਗੁਰੂ ਸਮਝ ਲਿਆ ਕਿ ਮੇਰਾ ਗੁਰੂ ਸੇਵਾ ਕਰਨੀ ਹੈ। ਔਰ ਜਿਸ ਨੂੰ ਸੇਵਾ ਦੇ ਦਿੱਤੀ ਹੈ, ਜਿਸ ਨੂੰ ਗੁਰੂ ਨੇ ਸੇਵਾ ਵਿੱਚ ਲਾ ਲਿਆ, ਉਸ ਤੋਂ ਕੁਛ ਲੁਕਾ ਨਹੀਂ ਰੱਖਿਆ, ਉਹਨੂੰ ਸਭ ਕੁਝ ਦਿੱਤਾ ਹੈ। ਕੋਈ ਵੱਡਾ ਭੁਲੇਖਾ ਪੈ ਜਾਵੇ ਕਿਸੇ ਨੂੰ, ਆਖੇ ਮੈਨੂੰ ਕੁਛ ਨਹੀਂ ਮਿਲਿਆ, ਸੇਵਾ ਕਰਕੇ ਕੁਛ ਨਹੀਂ ਮਿਲਿਆ, ਜਿਹੜੀ ਸੇਵਾ ਮਿਲੀ ਹੈ ਇਹ ਕਿਉਂ ਮਿਲੀ? ਸੇਵਾ ਕੁਛ ਨਹੀਂ, ਸੇਵਾ ਕਰਨੀ ਸਾਰੀ, ਜਿਤਨੀ ਕਰਨੀ ਕਮਾਈ ਹੈ ਉਹ ਸਾਰੀ ਸੇਵਾ ਹੀ ਹੈ। ਔਰ ਜਿਸ ਨੂੰ ਜੋ ਕੁਛ ਵੀ ਮਿਲਿਆ ਸਦਕੇ ਸੇਵਾ ਦੇ ਹੀ ਮਿਲਿਆ। ਪਰ ਤਾਂ ਜੇ ਸੇਵਾ ਕਰਦਿਆਂ ਮਨ ਨਾ ਡੋਲੇ,
ਵਾਹਿਗੁਰੂ।
ਮਨ ਇਕਾਗਰ ਰਹੇ, ਮਨ ਸੇਵਾ ਵਿੱਚ ਲੀਨ ਰਹੇ।
ਤੋ ਬਾਰਾਂ ਸਾਲ ਗੁਜ਼ਾਰੇ, ਸਿਰ ਤੇ ਗਾਗਰ ਚੁੱਕੀ, ਉਤਾਰੀ ਨਹੀਂ। ਇੱਕ ਸਾਲ ਬਾਅਦ ਦੋ ਗਜ ਦਾ ਪਰਨਾ ਖੱਦਰ ਦਾ ਗੁਰੂ ਅੰਗਦ ਸਾਹਿਬ ਨੇ ਸੱਦਣਾ, ਅਮਰਦਾਸ ਜੀ ਪਾਤਸ਼ਾਹ ਆ ਲੈ ਲੈ। ਕਦੇ ਇੰਜ ਨਹੀਂ ਆਖਿਆ ਵੀ ਸਾਲ ਗੁਜ਼ਰਿਆ, ਪੂਰਾ ਸਾਲ ਭਰ ਸੇਵਾ ਕੀਤੀ ਆ, ਆ ਦੋ ਗਜ ਕੱਪੜਾ, ਤੇ ਇਸ ਕੱਪੜੇ ਪਿੱਛੇ ਮੈਂ ਸੇਵਾ ਪਿਆ ਕਰਦਾ ਹਾਂ। ਤੇਰੇ ਹੱਥੋਂ ਆਇਆ, ਜੋ ਕੁਝ ਵੀ ਆਇਆ ਬਖਸ਼ੀਸ਼ ਹੈ, ਬਖਸ਼ੀਸ਼ ਹੈ, ਧੰਨ ਭਾਗ। ਉਹਨੂੰ ਸਿਰ ਤੇ ਬੰਨ ਲਿਆ, ਉਹਨੂੰ ਉਤਾਰਿਆ ਨਹੀਂ। ਅਗਲੇ ਸਾਲ ਹੋਰ ਕੱਪੜਾ ਮਿਲਿਆ, ਉਹ ਵੀ ਉੱਤੇ ਬੰਨ ਲਿਆ, ਹੋਰ ਮਿਲਿਆ, ਉਹ ਵੀ ਬੰਨ ਲਿਆ, ਅਗਲੇ ਨਹੀਂ ਉਤਾਰੇ। ਤੇ ਉੱਤੇ ਪਾਣੀ ਢੋਂਦੇ ਰਹੇ, ਸਿਰ ਤੇ ਗਾਗਰਾਂ ਚੁੱਕ ਚੁੱਕ ਕੇ, ਤੇ ਪਾਣੀ ਨਾਲ ਉਹ ਕੱਪੜੇ ਭਿੱਜੇ ਹੋਏ ਸਦਾ ਸਿਰ ਤੇ ਹੀ ਬੱਧੇ ਰਹੇ, ਸਿਰ ਗਲ ਗਿਆ, ਕੀੜੇ ਪੈ ਗਏ। ਏਡੀ ਘਾਲਣਾ ਘਾਲੀ ਗੁਰੂ ਅਮਰਦਾਸ ਪਾਤਸ਼ਾਹ ਨੇ, ਔਰ ਉਸ ਸੇਵਾ ਦੇ ਸਦਕੇ ਅੱਜ ਦੇ ਦਿਹਾੜੇ ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ, ਗੁਰਮੁਖ ਪਾਈ ਦਾਤ ਇਲਾਹੀ, ਗੁਰਮੁਖ ਪਾਈ ਦਾਤ ਇਲਾਹੀ। ਗੁਰਮੁਖ ਪਾਈ ਦਾਤ ਇਲਾਹੀ, ਗੁਰਮੁਖ ਪਾਈ ਦਾਤ ਇਲਾਹੀ। ਲਹਿਣੇ ਪਾਈ ਨਾਨਕੋ, ਲਹਿਣੇ ਪਾਈ ਨਾਨਕੋ, ਦੇਣੀ ਅਮਰਦਾਸ ਘਰ ਆਈ। ਗੁਰੂ ਬੈਠਾ ਅਮਰ ਸਰੂਪ ਹੋਏ, ਤੇ ਗੁਰਮੁਖ ਪਾਈ ਦਾਤ ਇਲਾਹੀ।
ਜਿਹੜੀ ਦਾਤ ਲਹਿਣੇ ਨੇ ਨਾਨਕ ਤੋਂ ਪਾਈ ਸੀ, ਉਹ ਅੱਜ ਅਮਰਦਾਸ ਨੂੰ ਦੇਣੀ ਆਈ। ਤੇ ਅੱਜ ਦੇ ਦਿਹਾੜੇ ਦਿੱਤੀ, ਮੱਥਾ ਟੇਕਿਆ, ਨਵਾਂ ਸੰਮਤ ਚੜਿਆ ਤੇ ਆਖਿਆ, ਬਾਬਾ ਤਿਲਕ ਲਗਾ, ਬਾਬਾ ਤਿਲਕ ਲਗਾ, ਗਵਾਹੀ ਪਾ ਆਪਣੀ। ਬਾਬੇ ਬੁੱਢੇ ਨੇ ਤਿਲਕ ਲਾਇਆ, ਪੰਜ ਪੈਸੇ ਨਾਰੀਅਲ ਝੋਲੀ ਪਾਇਆ ਤੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਮੱਥਾ ਟੇਕਿਆ।
ਸ੍ਰੀ ਵਾਹਿਗੁਰੂ।
ਅੱਜ ਉਹ ਪਾਵਨ ਪੁਰਬ ਹੈ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਗੱਦੀ ਦਾ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ।